ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਟਰੈਕਟਰ ਦਿਖਾਉਂਦੇ ਤਿਆਰ ਕੀਤਾ ਹੋਇਆ ਪੂਰੇ ਸ਼ੌਂਕ ਨਾਲ, ਹਿੰਦੁਸਤਾਨ, ਹਿੰਦੁਸਤਾਨ 60। ਪੂਰੇ ਸ਼ੌਂਕ ਨਾਲ ਤਿਆਰ ਕੀਤਾ ਹੋਇਆ। ਪੈਰਦਾਨ ਦੇਖੋ ਕਿੰਨੇ ਤਗੜੇ ਬਣਾਏ ਨੇ। ਉੱਪਰ ਉੱਪਰ 2019 ਮਾਡਲ ਲਿਖਿਆ ਹੋਇਆ ਵੀ ਤਿਆਰ ਕਰਾਇਆ, 5,95,000। ਲਿਖਿਆ ਝੋਟਾ। ਦਿਖਾਉਣੇ ਆ ਤੁਹਾਨੂੰ, ਪੂਰਾ ਸ਼ੌਂਕ ਨਾਲ ਤਿਆਰ ਕੀਤਾ ਹੋਇਆ। ਪੈਰਦਾਨ ਹੀ ਬਹੁਤ ਤਗੜੀ ਚੀਜ਼ ਬਣਾਈ ਹੈ। ਪੂਰੇ ਸ਼ੌਂਕ ਨਾਲ ਪੱਖਾ ਪੁੱਖਾ ਲਵਾਇਆ ਬਾਈ ਨੇ। ਉੱਤੇ ਲਿਖਿਆ, ਅਣਖ ਨਾਲ ਜਿਉਂ ਕੇ ਜ਼ਿੰਦਗੀ ਚੱਲਿਆ ਏ ਜੱਟ ਨੀ। ਹਿੰਦੁਸਤਾਨ ਟਰੈਕਟਰ ਤਿਆਰ ਕੀਤਾ ਹੋਇਆ ਪੂਰੇ ਸ਼ੌਂਕ ਨਾਲ। ਟਾਇਰ ਵੀ ਪੂਰੇ ਵੱਡੇ ਟਾਇਰ ਹੈ। ਸੀਟਾਂ ਸ਼ੂਟਾਂ ਪੂਰੀਆਂ ਵਧੀਆ ਲਵਾਈਆਂ ਹੋਈਆਂ ਤੇ ਗੇਅਰ ਸਾਈਡ ਤੇ ਲਵਾਤਾ। ਤੇ ਆ ਗੇਅਰ ਗੂਰ ਜੇ ਬਾਹਲੇ, ਇਹਨਾਂ ਬਾਰੇ ਪਤਾ ਨਹੀਂ ਆਪਾਂ ਨੂੰ, ਜਾਣਕਾਰੀ ਨਹੀਂ ਹੈਗੀ। ਪੂਰੀ ਵਧੀਆ ਸ਼ੋਅ ਬਣਾਈ ਹੈ। ਹਿੰਦੁਸਤਾਨ 60 ਦਾ, ਹਿੰਦੁਸਤਾਨ 60, ਹਿੰਦੁਸਤਾਨ 60। ਵਾਹਿਗੁਰੂ ਤੇਰਾ ਸ਼ੁਕਰ ਹੈ। ਤੇ ਲਿਖਿਆ ਛਤਰੀ ਦੇ ਉੱਤੇ। ਪੂਰੇ ਸ਼ੌਂਕ ਨਾਲ ਡੈਕ ਡੁੱਕ ਲਵਾ ਕੇ ਪੂਰਾ ਤਿਆਰ ਕਰਾਇਆ ਬਾਈ ਨੇ।
ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰੋ। ਤੁਹਾਡਾ ਧੰਨਵਾਦ।